ਯਾਰ ਹੋ ਹੀ ਨਹੀਂ ਸਕਦਾ ਇਹ।
ਹਾਂ ਜੀ।
ਉਹ ਯਾਰ ਨਹੀਂ ਸਹਿਲ ਹੋ ਸਕਦਾ, ਮੈਂ ਮੰਨਦਾ ਹੀ ਨਹੀਂ ਯਾਰ।
ਨਹੀਂ ਨਹੀਂ ਬਈ, ਬਦਾਮ ਪੂਰਾ ਵਧੀਆ। ਨਾ ਨਾ ਜੀ, ਤੁਸੀਂ ਜੇ ਲਾਉਂਗੇ ਜੀ, ਇਹ ਸਾਲ ਬਾਅਦ ਫਲ ਦੇ ਦੂਗਾ ਜੀ।
ਨਹੀਂ ਨਹੀਂ ਨਹੀਂ, ਮੈਂ ਇਸ ਗੱਲ ਨੂੰ ਮੰਨਦਾ ਹੀ ਨਹੀਂਗਾ।
ਕਿਵੇਂ ਹੁਣ ਬੂਟਾ ਲਾ ਕੇ ਕਾਗਜ਼।
ਬਦਾਮ ਯਾਰ ਆਪਣੇ ਪੰਜਾਬ ਦੇ ਵਿੱਚ ਯਾਰ ਬ- ਇੰਨਾ ਰੌਲਾ ਬਈ ਬਦਾਮ ਮਹਿੰਗੇ ਨੇ, ਆਪਾਂ ਖਾ ਨਹੀਂ ਸਕਦੇ, ਫਿਰ ਤਾਂ ਹਰੇਕ ਬੰਦਾ ਹੀ ਲਾ ਲਵੇ ਬਦਾਮ ਦਾ ਬੂਟਾ ਘਰੇ।
ਮੈਂ ਤੁਹਾਨੂੰ ਦੱਸਦਾ ਜੀ, ਕਿਵੇਂ ਹੁਣ ਇਹ ਬੂਟਾ ਲਾ ਕੇ ਜੀ ਅਗਲੇ ਸਾਲ ਤੁਹਾਨੂੰ ਫਲ ਦਊਗਾ ਹੀ ਦਊਗਾ।
ਹਾਂ,
ਕਾਗਜ਼ੀ ਬਦਾਮ ਆ, ਮੋਟੇ ਫਲ ਵਾਲਾ ਜੀ।
ਨਹੀਂ ਇਸ ਗੱਲ ਦੀ ਕੀ ਜ਼ਿੰਮੇਵਾਰੀ ਆ?
ਫਲ ਦੀ ਗਾਰੰਟੀ ਹੋਊਗੀ ਪੂਰੇ।
ਗਰੰਟੀ ਆ?
ਹਾਂਜੀ ਹਾਂਜੀ, ਸਾਲ ਬਾਅਦ ਫਲ ਲੱਗੂਗਾ ਹੀ ਲੱਗੂਗਾ।
ਤੇ ਕਿੰਨੇ ਦਾ ਬੂਟਾ ਇਹ?
ਇਹ ਫਿਰ ਤੁਹਾਨੂੰ ਪਊਗਾ ਜੀ ਦੋ ਸੌ ਰੁਪਏ ਦਾ ਪਊਗਾ ਜੀ, ਵੱਡਾ ਬੂਟਾ ਹੈ।
ਦੋ ਸੌ ਰੁਪਏ ਦਾ ਬੂਟਾ ਤੇ ਬਦਾਮਾਂ ਦਾ ਬੂਟਾ।
ਹਾਂਜੀ ਹਾਂਜੀ ਹਾਂਜੀ, ਇਹ ਵੱਡਾ ਸਾਈਜ਼ ਆ ਗਿਆ ਜੀ, ਫੁੱਲ ਸਾਈਜ਼।
ਨਹੀਂ ਨਹੀਂ, ਮੈਂ ਤੇਰੀ ਗੱਲ ਮੰਨ ਲਈ, ਇੰਨਾ ਮਤਲਬ ਰੇਟ ਜਾਇਜ਼ ਵੀ ਦੋ ਸੌ ਦਾ ਤੇ ਗਾਰੰਟੀ ਤੂੰ ਲੈ ਰਿਹਾ ਵੀ ਬਦਾਮ ਲੱਗਣਗੇ।
ਹਾਂਜੀ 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 ਹਾਂਜੀ।
ਕਈ ਲੋਕ ਕਹਿੰਦੇ ਵੀ ਇਹ ਤਾਂ ਜੀ ਮਗਰੋਂ ਆੜੂ ਨਿਕਲ ਗਿਆ ਜੀ, ਐਂ ਹੋ ਗਿਆ ਯਾਰ।
ਨਾ ਨਾ ਜੀ, ਫਲ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਕਾਗਜ਼ ਬਦਾਮ ਹੈ ਜੀ।
ਸੁਣ ਲਓ ਭਰਾਵੋ,
ਹਾਂਜੀ, ਫਲ ਦੀ ਪੂਰੀ ਫੁੱਲ ਗਾਰੰਟੀ ਹੋਊਗੀ।
ਆਪਾਂ ਕਹਿੰਦੇ ਵੀ ਬਦਾਮ ਮਹਿੰਗੇ ਨੇ ਬਈ ਹਜ਼ਾਰ ਰੁਪਏ ਕਿਲੋ, ਅੱਠ ਸੌ ਰੁਪਏ ਕਿਲੋ, ਤੇ ਫਿਰ ਇਹ ਲੋਕ ਯਾਰ ਲਾ ਕਾਹਤੇ ਨਹੀਂ ਰਹੇ, ਵੀ ਜਾਣਕਾਰੀ ਨਹੀਂ ਜਾਂ ਕੀ ਚੱਕਰ
ਨਾ, ਲੋਕਾਂ ਨੂੰ ਵੀ ਪਤਾ ਹੀ ਨਹੀਂ ਗਾ ਜੀ ਗੱਲ ਤਾਂ।
ਵੀ ਹੋਰ ਨਹੀਂ ਸਭ ਵੀ ਹੁੰਦੇ ਆ ਵੀ।
ਹਾਂ, ਵੀ ਹੁੰਦਾ ਨਹੀਂ ਗਾ।
ਜਾਂ ਇੱਕ ਮੈਂ ਹੋਰ ਵੀ ਕਹਿਣਾ, ਇਹ ਵੀ ਹੋ ਸਕਦਾ ਵੀ ਕਈ ਪਿੰਡਾਂ ਦੇ ਵਿੱਚ ਜਿਹੜੇ ਵਿੱਚ ਬੂਟੇ ਲੋਕ ਵੇਚ ਆਉਂਦੇ ਨੇ, ਵੀ ਥੋੜੀ ਜਿਹੀ ਵੀ ਹੇਰਾਫੇਰੀ ਵੀ ਹੋਊਗੀ ਇਹਦੇ 'ਚ, ਵੀ ਬੂਟਾ ਬਦਾਮਾਂ ਦਾ ਕਹਿ ਕੇ ਵੇਚਤਾ ਵੀ ਉਹ।
ਹਾਂਜੀ ਹਾਂਜੀ ਹਾਂਜੀ, ਹੁੰਦੀ ਜੀ। ਨਹੀਂ ਜੇ ਕਈ ਵਾਰ ਕਿਸੇ ਨੂੰ ਨਹੀਂ ਪਤਾ ਹੁੰਦਾ ਜੀ, ਅਗਲਾ ਵੀ ਆੜੂ ਦਾ ਬੂਟਾ ਚੱਕ ਕੇ ਬਦਾਮ ਦਾ ਲਾਇਆ ਹੁੰਦਾ ਜੀ।
ਓਕੇ, ਕੋਈ ਇਹਦੀ ਪਰਖ ਕੋਈ?
ਜਿਹੜਾ ਬਦਾਮ ਦਾ ਪੱਤਾ ਹੁੰਦਾ ਜੀ, ਇਹਦਾ ਛੋਟਾ ਹੁੰਦਾ ਜੀ, ਨਾਲੇ ਇਹਦੀ ਲੱਕੜ ਜਿਹੜੀ ਹੁੰਦੀ ਹੈ ਜੀ, ਇਹ ਕਾਲੇ ਪੰਤੇ ਹੁੰਦੀ ਹੈ।
ਹੂੰ ਹੂੰ
ਜਿਹੜਾ ਆੜੂ ਹੁੰਦਾ ਜੀ, ਉਹਦੀ ਲੱਕੜ ਗੋਰੇ ਪੰਤੇ ਹੋਊਗੀ, ਪੱਤਾ ਵੱਡਾ ਹੋਊਗਾ ਜੀ।
ਓਕੇ, ਉਹਦਾ ਭਰਾਵੋ ਨਿਸ਼ਾਨੀਆਂ ਯਾਦ ਰੱਖਿਓ, ਲਾਇਓ ਜ਼ਰੂਰ ਆਪਣੇ ਬਦਾਮ ਦਾ ਜਿਹੜਾ ਇਹ ਪੌਦਾ ਘਰੇ ਲਾਓ।
ਹਾਂਜੀ ਹਾਂਜੀ।
ਤੇ ਇੱਕ ਜਿਹੋ ਜਿਹੀ ਮਰਜ਼ੀ ਮਿੱਟੀ 'ਚ ਹੋ ਜਾਂਦਾ, ਕੋਈ ਫਰਕ ਹੁੰਦਾ?
ਨਾ ਨਾ ਜੀ, ਕਾਲੀ ਮਿੱਟੀ ਹੋਵੇ ਬਾਣ ਵਾਲੀ।
ਕਾਲੀ ਮਿੱਟੀ ਹੋਵੇ ਜਾਣੀ ਖੇਤ ਦੀ ਮਤਲਬ।
ਹਾਂਜੀ ਹਾਂਜੀ, ਉਹਦੇ 'ਚ ਚੱਲ ਪੈਂਦਾ। ਹਾਂਜੀ ਹਾਂਜੀ।
ਠੀਕ ਆ, ਫਿਰ ਤਾਂ ਯਾਰ ਜ਼ਰੂਰੀ ਆ, ਲਾਉਣਾ ਚਾਹੀਦਾ ਆਪਾਂ ਨੂੰ।
ਤੇ ਮੈਂ ਤੁਹਾਨੂੰ ਦੱਸਦਾ ਜੀ, ਬਾਕੀ ਆ ਨਾਸਪਾਤੀ ਆ ਗਈ, ਨਾਸਪਾਤੀ ਕਲਮੀ ਨਾਸਪਾਤੀ ਆ ਗਈ, ਇਹ ਵੀ ਮੋਟੇ ਫਲ ਵਾਲੀ।
ਨਾਸਪਾਤੀ ਵੀ ਕਾਮਯਾਬ ਹੈ ਪੂਰੀ। ਆ ਲੰਘ ਜਾਓ, ਆ ਜਾਓ, ਆ ਜਾਓ ਛੋਟੇ ਵੀਰ।
ਹਾਂਜੀ ਹਾਂਜੀ
ਅਸਾਂ ਨਾਸਪਾਤੀ ਵੀ ਕਾਮਯਾਬ ਹੈ।
ਹਾਂਜੀ ਹਾਂਜੀ। ਇਹ ਹੁਣ ਬੂਟਾ ਲੱਗ ਗਿਆ ਜੀ, ਤੁਹਾਨੂੰ ਸਾਲ ਬਾਅਦ ਫਲ ਇਹ ਦੇ ਦੂਗੀ ਜੀ।
ਨਹੀਂ ਮੈਂ ਇੱਕ ਮੈਂ ਤੇਰੇ ਨਾਲ ਗੱਲ ਕਰਦਾ, ਨਾਸਪਾਤੀ ਤਾਂ ਚਲੋ ਆਪਾਂ ਸੁਣੀ ਵੀ ਆ ਲੱਗੀ ਹੋਈ।
ਹਾਂਜੀ ਹਾਂਜੀ ਹਾਂਜੀ
ਯਾਰ ਜਿਹੜਾ ਬਦਾਮ ਆ ਇਹਦਾ ਕਈ ਵਾਰ ਐ ਹੋ ਜਾਂਦਾ ਵੀ ਭਰਾਓ ਮੈਂ ਦੇਖ ਤੇਰਾ ਜ਼ਿਕਰ ਵੀਡੀਓ 'ਚ ਤਾਂ ਕਰਨਾ ਵੀ ਨਰਸਰੀ ਕਿਹੜੀ 'ਚ ਖੜੇ ਆ ਅਸੀਂ, ਜੇ ਇਸ ਗੱਲ ਦੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ। ਨਾ ਨਾ ਜੀ, ਫਲ ਦੀ ਪੂਰੀ ਫੁੱਲ ਗਾਰੰਟੀ ਹੋਊ।
ਕੱਲ ਨੂੰ ਮੈਨੂੰ ਮੇਰੇ ਜਿਹੜੇ ਪਿਆਰ ਕਰਨ ਵਾਲੇ ਭਰਾ ਉਲਾਂਭਾ ਦੇਣ ਬਈ ਅਸੀਂ ਉੱਥੋਂ ਨਰਸਰੀ 'ਚੋਂ ਬਦਾਮ ਦਾ ਬੂਟਾ ਲਿਆਂਦਾ ਵੀ ਚੱਲਿਆ ਨਹੀਂਗਾ ਯਾਰ, ਫੇਰ ਸਾਲਾ ਸਵਾਦ ਵਾਲੀ ਗੱਲ ਨਹੀਂ ਹੈਗੀ।
ਬਸ ਚਲਾਉਂਦੇ ਦਾ ਜੀ ਪਾਣੀ ਦਾ ਧਿਆਨ ਰੱਖਣਾ ਸਿਰਫ, ਹੋਰ ਕੁਝ ਨਹੀਂ ਤੁਹਾਨੂੰ ਧਿਆਨ ਰੱਖਣਾ।
ਉਹ ਤਾਂ ਤੁਸੀਂ ਸਮਝਾਓਗੇ ਅਗਲੇ ਨੂੰ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਮਿੱਤਰੋ ਬਣ ਗਈ ਗੱਲ। ਜਿਹੜੇ ਬਦਾਮ ਆਪਾਂ ਇੰਨੇ ਮਹਿੰਗੇ ਬਦਾਮ ਲੈ ਕੇ ਖਾਂਦੇ ਆ, ਆਪਾਂ ਖੜੇ ਆ ਮਲੇਰਕੋਟਲੇ ਭਾਰਤ ਨਰਸਰੀ ਦੇ ਵਿੱਚ, ਭਾਰਤ ਨਰਸਰੀ ਦੇ ਵਿੱਚ ਖੜੇ ਆ। ਸਹਿਲ ਆ ਭਰਾ ਆਪਣਾ, ਇਹਨਾਂ ਕੋਲੇ ਅੱਗੇ ਅਸੀਂ ਆਉਂਦੇ ਜਾਂਦੇ ਆ, ਪਰ ਅੱਗੇ ਇਹਦੇ ਗੱਲ ਨਹੀਂ ਹੋਈ ਆਪਣੇ ਇਹਦੇ ਬਾਰੇ, ਬਦਾਮਾਂ ਦੇ ਜਿਹੜਾ ਪੌਦੇ ਦੇ ਬਾਰੇ ਮਤਲਬ। ਇਸ ਵਾਰ ਇਹ ਬੈਠੇ ਉੱਥੇ ਭੰਨ ਰਹੇ ਸੀ ਬਦਾਮ, ਕਿਉਂਕਿ ਉਧਰ ਇੱਕ ਵੱਡਾ ਇਹਨਾਂ ਨੇ ਦਿਖਾਇਆ। ਉਹ ਕਿੰਨੇ ਸਾਲ ਦਾ ਵਾ?
ਉਹ ਹੈਗਾ ਜੀ ਪੰਜ ਕੁ ਸਾਲ ਦਾ ਜੀ।
ਉਹ ਪੰਜ ਸਾਲ ਦਾ।
ਹਾਂਜੀ ਹਾਂਜੀ।
ਕਿਵੇਂ ਸਾਲ ਲੱਗਣ ਲੱਗ ਜਾਂਦੇ ਆ?
ਇਹਨੂੰ ਇੱਕ ਸਾਲ ਬਾਅਦ ਲੱਗਣ ਲੱਗ ਜਾਂਦਾ ਜੀ।
ਇੱਕ ਸਾਲ ਬਾਅਦ। ਇਹ ਉੱਥੇ ਬੈਠੇ ਨਾ ਬਦਾਮ ਭੰਨ ਕੇ ਜਿਹੜੀ ਲੇਬਰ ਹੈ ਇਹਨਾਂ ਦੀ, ਹੋਰ ਸਾਰੇ ਉਹ ਖਾ ਰਹੇ ਸੀਗੇ।
ਹਾਂਜੀ ਹਾਂਜੀ, ਪੂਰਾ ਭਰੂਗਾ ਜੀ।
ਮੈਂ ਇਹਨੂੰ ਵੈਸੇ ਹੀ ਮੈਂ ਕਿਹਾ ਯਾਰ ਵੀ ਇਹ ਬਦਾਮ ਕੀ ਰੇਟ ਲੈ ਕੇ ਆਉਂਦੇ ਨੇ? ਇਹ ਕਹਿੰਦਾ ਤਾਂ ਫ੍ਰੀ ਨੇ ਵੀ ਇੱਥੇ ਆ। ਤੇ ਸੋ ਭਰਾਵੋ ਇਹ ਜਿਹੜਾ ਬਦਾਮ ਦਾ ਤੁਸੀਂ ਪੌਦਾ ਲਿਜਾਣਾ ਤਾਂ ਮਲੇਰਕੋਟਲੇ ਭਾਰਤ ਨਰਸਰੀ ਚੋਂ ਲੈ ਕੇ ਜਾਇਓ। ਤੇ ਵੀਰ ਹੋਣਾ ਆਪਦੀ ਜ਼ਿੰਮੇਵਾਰੀ ਇਹ ਲੈ ਰਹੇ ਨੇ। ਵੈਸੇ ਤਾਂ ਕਿਸੇ ਚੀਜ਼ ਦੀ ਚਲੋ ਜ਼ਿੰਮੇਵਾਰੀ ਆਪਾਂ ਤਾਂ ਨਹੀਂ ਹੱਕ 'ਚ ਇਸ ਗੱਲ ਦੇ, ਪਰ ਇਹ ਇਹਨਾਂ ਨੂੰ ਇਸ ਗੱਲ ਦਾ ਹੈਗਾ।
ਹਾਂਜੀ, ਹਾਂ, ਫਲ ਦੀ ਪੂਰੀ ਫੁੱਲ ਗਾਰੰਟੀ ਹੋਊਗੀ।
ਤੂੰ ਆਪਦੇ ਭਾਈ ਮੂੰਹੋਂ ਹੀ ਕਹਿ ਦੇ ਵੀ ਇਸ ਗੱਲ ਦੀ ਜ਼ਿੰਮੇਵਾਰੀ ਹੈਗੀ ਕਿ ਨਹੀਂ, ਠੀਕ ਨਹੀਂ ਗੱਲ?
ਫਲ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਕਾਗਜ਼ੀ ਬਦਾਮ ਆ ਜੀ, ਪੂਰਾ ਪਿਓਰ।
ਹਾਂ ਹਾਂ,
ਹਾਂਜੀ, ਇੱਕ ਸਾਲ ਬਾਅਦ ਫਲ ਲੱਗੂ।
ਓਕੇ ਓਕੇ ਓਕੇ। ਚਲੋ ਭਰਾਵੋ, ਜਰੂਰ ਦਰਸ਼ਨ ਦਿਓ ਭਰਾ ਉਹਨਾਂ ਨੂੰ ਆ ਕੇ ਭਾਰਤ ਨਰਸਰੀ ਦੇ ਵਿੱਚ, ਤੇ ਇਹਨਾਂ ਕੋਲੋਂ ਪੌਦੇ ਹੋਰ ਵੀ ਬਹੁਤ ਤਰ੍ਹਾਂ, ਹੋਰ ਕਿਹੜੇ ਕਿਹੜੇ ਆਪਣੇ ਕੋਲੇ ਜਿਵੇਂ?
ਹੋਰ ਜੀ ਅੰਬ ਮਿਲ ਜੂਗਾ ਜੀ, ਅਮਰੂਦ ਮਿਲ ਜੂਗਾ, ਔਲਾ ਮਿਲ ਜੂਗਾ ਜੀ, ਆੜੂ ਮਿਲ ਜੂਗਾ, ਹੋਰ ਤੁਹਾਨੂੰ ਚੀਕੂ ਮਿਲ ਜੂਗਾ ਜੀ।
ਓਕੇ ਓਕੇ। ਤੇ ਇੱਕ ਉਹ ਆਲੂ ਬੁਖਾਰਾ ਕਹਿੰਦੇ ਬਹੁਤ ਕਾਮਯਾਬ ਆ ਆਪਣੇ
ਹਾਂਜੀ ਹਾਂਜੀ, ਸੁਰਖ ਬਲੈਕ ਜੀ, ਮੋਟੇ ਫਲ ਵਾਲਾ ਜੀ।
ਆਲੂ ਬੁਖਾਰਾ।
ਹਾਂਜੀ ਹਾਂਜੀ, ਇੱਕ ਰੈੱਡ ਹੁੰਦਾ ਜੀ, ਇੱਕ
ਉਹ ਜਿਹੜਾ ਡਰ ਹੁੰਦਾ ਬੜਾ।
ਹਾਂ, ਇੱਕ ਬਲੈਕ ਆਉਂਦਾ।
ਬਲੈਕ ਹੁੰਦਾ। ਹਾਂਜੀ ਹਾਂਜੀ, ਦੋਨੋਂ ਹੀ ਮਿਲ ਜਾਂਦੇ।
ਸੋ ਭਰਾਵੋ, ਖਿੱਚ ਕੇ ਕਰ ਦਿਓ ਵੀਡੀਓ ਸ਼ੇਅਰ, ਤਾਂ ਕਿ ਜਿਹੜੇ ਭਰਾ ਵੀ ਚਾਹਵਾਨ ਨੇ ਫਲਦਾਰ ਬੂਟਿਆਂ ਦੇ, ਉਹ ਭਾਰਤ ਨਰਸਰੀ 'ਚ ਪਹੁੰਚਣ ਤੇ ਇੱਥੋਂ ਮਤਲਬ ਇਸ ਚੀਜ਼ ਦਾ ਆਪਾਂ ਲਾਭ ਉਠਾਓ ਆਪਣੇ ਘਰਾਂ 'ਚ ਲਾ ਕੇ। ਆਪਾਂ ਕਿਉਂ ਮਹਿੰਗਾਈ ਦਾ ਸਮਾਂ ਇੰਨੀ।